ਲਓ ਜੀ, ਇੱਕ ਜਮੀ ਨਵੀਂ ਆਈਟਮ ਲਿਆਂਦੀ ਆ, ਮੈਨੂੰ ਲੱਗਦਾ ਹਜੇ ਤੱਕ ਇਹਨੇ ਲਾਈ ਨਹੀਂ ਹੋਣੀ। ਆਪਾਂ ਲਾਈ ਆ ਤੇ ਦੇਖਦੇ ਆ ਕਿਵੇਂ ਆ। ਨਵੀਂ ਇੱਕ ਧਿੱਤ ਕੀਤੀ ਆ, ਲਾਈਟ ਦੇ ਦੱਸਿਓ ਕਿਵੇਂ ਆ।
ਜਿਵੇਂ ਤੇ ਰੇਸ ਦੇਗਾ ਉਨੀ ਤੇਜ਼ ਹੋ ਜਾਂਦੀ ਆ।
ਉਹ ਰੇਸ ਦੇ ਹੀ ਲਾਈਟ, ਰੇਸ ਦੇ ਹੀ ਬੁਲਟ ਦੀ। ਬੰਦ ਕਰ, ਬੰਦ ਕਰ, ਬੰਦ ਕਰ ਦੇ, ਬੰਦ ਕਰ ਦੇ।
ਬੰਦ ਕਰ ਦੇ, ਚੁੱਪ ਕਰ ਦੇ ਸਾਰੇ।
ਸੈਂਸਰ ਇੰਨਾ ਤੇਜ਼ ਆ, ਭਾਵੇਂ ਮਾੜੀ ਕੋਈ ਬੋਲਦਾ ਵੀ ਆ, ਉਹ ਵੀ ਸੈਂਸਰ ਚੱਕ ਲੈਂਦਾ। ਚੁੱਪ ਕਰ ਜੋ, ਚੁੱਪ, ਜਮਾ ਚੁੱਪ ਕਰ। Kuki Electroncs ਢੁੱਡੀਕੇ ਵਾਲੇ ਆ ਗਈ ਨਵੀਂ ਐਟਮ ਓਏ, ਚੱਕ ਦੇ।
ਉਹ ਤਾਂ ਯਾਰ ਹੁਣ ਜਿਹੜਾ ਜੌਂਡੀਅਰ ਦੇ ਲੱਗਣਾ ਲੱਗਣਾ ਹੀ ਆ। ਉਹ ਤੂੰ ਕਰਦੇ ਪੰਗੇ ਮੋਟ ਦਾ ਭਾਵੇਂ ਹਰੀਆਂ ਕਰ ਲਾ।
ਹਾਏ ਓਏ ਰੱਬਾ, ਲੈ ਵੀ ਕਰੋ ਚੈੱਕ, ਨਵੀਂ ਆਈਟਮ ਲਿਆਂਦੀ ਆ ਕਿ ਨਵੀਂ। ਇਹ ਰਿਮੋਟ ਤੇ ਵੀ ਆ ਤੇ ਫੋਨ ਨਾਲ ਵੀ ਅਟੈਚ, ਸਾਰਾ ਕੁਝ ਇਹਦੇ ਨਾਲ, ਜੋ ਆਪਦੀ ਮਰਜ਼ੀ ਨਾਲ ਜਿਹੜਾ ਮਰਜ਼ੀ ਰੰਗ ਕਰ ਸਕਦੇ ਆ, ਜੋ ਮਰਜ਼ੀ ਕਰ ਸਕਦੇ ਆ। ਚੀਕਾਂ ਮਾਰ, ਮਿਊਜ਼ਿਕ ਕਰ, ਜੋ ਮਰਜ਼ੀ ਕਰ ਇਹਦੇ ਤੇ। ਨਵੀਂ ਆਈਟਮ ਲਿਆਂਦੀ ਆ, ਦੇਖਦੇ ਆ ਕੱਲ੍ਹ ਨੂੰ ਕਾਪੀ ਹੁੰਦੀ ਕਿ ਇਹਦੀ, ਪਰਸੋਂ ਮੈਨੂੰ ਲੱਗਦਾ ਨਹੀਂ ਹਜੇ ਇਹਦੀ ਕਾਪੀ ਹੋਊਗੀ। ਇਹ ਸੱਪ ਨਵਾਂ ਕੱਢ ਕੇ ਲਿਆਂਦਾ ਸੀ। ਜਿੰਨੀ ਆਵਾਜ਼ ਤੇਜ਼ ਆ ਉਨੀ ਤੇ ਲਾਈਟਾਂ ਤੇਜ਼ ਆ।
ਬੋਲ ਤੂੰ ਵੀ ਮਾਰ ਦੇ,
ਦੇਖੀ ਨਾ, ਹਾਈ ਬੋਲੀ ਅਭੀ।
ਟਰ ਕਰ ਦੇ।
ਰੁਕ ਰੁਕ ਰੁਕ, ਭੈਣ ਚੋ ਰੁਕ ਜਾ।
ਬਾਈ ਦੂਰੋਂ ਆ ਕੇ ਤੇ ਬਾਹਲਾ ਅੱਗ ਲੱਗਦਾ।
ਦੇਖ ਲੈ ਇੱਥੋਂ ਵੀ ਆਵਾਜ਼ ਚੱਕਦਾ ਵਾ, ਹੈਨਾ?
ਹਾਂ।
ਦੇਖ ਲੈ ਕਿੱਥੇ, ਮੈਨੂੰ ਲੱਗ ਕਿੰਨੀ ਦੂਰ ਆ ਆਪਾਂ। ਉਹ ਅੰਦਰੋਂ ਥੋੜੀ ਚੱਲ ਪਈ, ਥੋੜੀ ਚੱਲ ਪਈ ਗੋਪੀ ਦੀ। ਗੋਪੀ ਥੋੜੀ ਤੇ ਚੱਲਦੀ ਆ ਏ। ਆਹ ਦੇਖ, ਆਹ ਦੇਖ।
ਸਬਜ਼ੀ ਲਿਆ ਨਾ, ਕਾਹਦੀ ਲੈਣੀ ਆ?